ਅਕਸਰ ਆਪਣਾ ਆਮ ਪਿੰਡ ਵਾਲਿਆਂ ਦਾ ਹੁੰਦਾ ਹੈਗਾ ਵੀ ਜਿਹੜਾ ਟਾਇਲਟ ਹੈਗਾ ਬਾਹਰ ਰੱਖਣਾ ਹੈਗਾ। ਇੱਕ 33 ਬਾਈ 44 ਦੇ ਵਿੱਚ ਬਹੁਤ ਸੋਹਣੀ ਮਾਡਰਨ ਲੁੱਕ ਦੇ ਵਿੱਚ ਕੋਠੀ। ਕੋਠੀ ਦਾ ਬਜਟ ਹੈਗਾ ਜਿਹੜਾ ਹੁਣ ਤੱਕ ਦਾ ਉਹ ਰਿਹਾ ਹੈਗਾ ਲਗਭਗ 25 ਲੱਖ ਰੁਪਈਆ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਬਹਾਦਰਪੁਰ, ਜ਼ਿਲ੍ਹਾ ਮਾਨਸਾ, ਜਿੱਥੇ ਕਿ ਇੱਕ 33 ਬਾਈ 44 ਦੇ ਵਿੱਚ ਬਹੁਤ ਸੋਹਣੀ ਮਾਡਰਨ ਲੁੱਕ ਦੇ ਵਿੱਚ ਕੋਠੀ, ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਬਿਲਕੁਲ ਕੰਪਲੀਟ ਹੈ। ਤੇ ਜਿਹੜੀ ਇਹਦੀ ਕੱਲੀ ਕੱਲੀ ਡਿਟੇਲ ਹੈ ਉਦੋਂ ਆਪਾਂ ਤੁਹਾਨੂੰ ਜਾਣੂ ਕਰਵਾਵਾਂਗੇ। ਜਿਵੇਂ ਤੁਸੀਂ ਆਪਾਂ ਮੇਨ ਐਂਟਰੀ ਤੇ ਖੜੇ ਆ, ਵਿਹੜੇ ਦੇ ਵਿੱਚ ਜਿਹੜਾ ਟਾਇਲ ਵਰਕ ਹੈਗਾ ਬਿਲਕੁਲ ਕੰਪਲੀਟ ਹੈ। ਤੇ ਸਟਾਰਟਿੰਗ ਦੇ ਵਿੱਚ ਹੀ ਜਿਵੇਂ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਜਿਹੜਾ ਗਾਰਡਨ ਦਾ ਕੰਮ ਹੈ, ਇਹ ਗਾਰਡਨ ਇਹਦੇ ਵਿੱਚ ਬਣਨਾ ਹੈਗਾ। ਵੈਸੇ ਕੁਰਸੀ ਇਹਦੀ ਸੜਕ ਤੋਂ ਕਾਫੀ ਜ਼ਿਆਦਾ ਉੱਚੀ ਹੈ ਤੇ ਵਿਹੜੇ ਦੇ ਨਾਲੋਂ ਇੱਥੋਂ ਵੀ ਦੇਖਿਆ ਜਾਵੇ ਜੇ 2-2.5 ਫੁੱਟ ਉੱਚੀ ਕੁਰਸੀ ਜਿਹੜੀ ਹੈਗੀ ਹੈ ਰੱਖੀ ਹੋਈ ਹੈ ਇਹਦੀ। ਤੇ ਪਾਵੇ ਵਗੈਰਾ ਲਾ ਕੇ ਬਹੁਤ ਵਧੀਆ ਇੱਥੇ ਗੱਲਬਾਤ ਬਣ ਜੂਗੀ। ਤੇ ਜਿਹੜੇ ਕਾਮਨ ਟਾਇਲਟ ਰੱਖੇ ਹੋਏ ਨੇ ਬਾਹਰਲੇ ਪਾਸੇ, ਜਿਹੜੇ ਵੱਧ ਵਰਤੋਂ ਦੇ ਵਿੱਚ ਆਉਂਦੇ ਨੇ, ਅਕਸਰ ਆਪਣਾ ਆਮ ਪਿੰਡ ਵਾਲਿਆਂ ਦਾ ਹੁੰਦਾ ਹੈਗਾ ਵੀ ਜਿਹੜਾ ਟਾਇਲਟ ਹੈਗਾ ਬਾਹਰ ਰੱਖਣਾ ਹੈਗਾ, ਉਸ ਹਿਸਾਬ ਨਾਲ ਇਹਨਾਂ ਨੇ ਟਾਇਲਟ ਜਿਹੜੇ ਬਾਹਰ ਰੱਖੇ ਹੋਏ ਆ, ਵੱਧ ਵਰਤੋਂ ਦੇ ਵਿੱਚ ਵੀ ਇਹੀ ਆਉਣੇ ਆ। ਤੇ ਇਸ ਪਾਸੇ ਗਾਰਡਨ ਹੈ ਜਿਹੜਾ, ਗਾਰਡਨ ਆ ਜਾਊਗਾ। ਤੇ ਹੁਣ ਆਪਾਂ ਜੇ ਸਟਾਰਟਿੰਗ ਤੋਂ ਗੱਲ ਕਰੀਏ, ਜਿਵੇਂ ਆਪਾਂ ਮੇਨ ਐਂਟਰੀ ਤੋਂ ਚੱਲੇ ਸੀਗੇ, ਸਾਹਮਣੇ ਆ ਗਿਆ ਕਾਰ ਪੋਰਚ। ਤੇ ਕਾਰ ਪੋਰਚ ਤੋਂ ਪਹਿਲਾਂ ਤੁਸੀਂ ਦੇਖ ਲਓ ਵੀ ਜਿਹੜੀ ਵਿਹੜੇ ਦੀ ਲੁੱਕ ਹੈ, ਜਿਵੇਂ ਆਪਣਾ ਆਮ ਹੁੰਦਾ ਹੈਗਾ ਪਿੰਡ ਵਾਲਿਆਂ ਦਾ ਵੀ ਜਿਹੜਾ ਬਾਹਰਲੇ ਪਾਸੇ ਦਾ ਹੁੰਦਾ ਹੈ ਹਨਾ ਸਿਸਟਮ, ਵੀ ਇੱਕ ਅੰਦਰਲੇ ਪਾਸੇ ਵਿਹੜੇ ਦੇ ਕੰਧ ਹੋਵੇ ਤੇ ਉਹਦੇ ਨਾਲ ਜਿਹੜੀ ਅੰਦਰਲੇ ਪਾਸੇ ਦੀ ਗੱਲਬਾਤ ਹੈ ਉਹ ਹੋਰ ਬਣ ਜਾਂਦੀ ਹੈ। ਤੇ ਇੱਥੇ ਵੀ ਵਿਹੜਾ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬੈਠਣ ਵਾਸਤੇ, ਜਿਵੇਂ ਸਰਦੀਆਂ ਚੱਲ ਰਹੀਆਂ ਨੇ, ਵਧੀਆ ਧੁੱਪ ਪੈਂਦੀ ਹੈ ਵਿਹੜੇ ਦੇ ਵਿੱਚ, ਪੂਰਾ ਖੁੱਲ੍ਹਾ ਵਿਹੜਾ ਹੈਗਾ। ਤੇ ਇੱਥੇ ਆਪਾਂ ਹੁਣ ਖੜੇ ਹੈਗੇ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਹੈਗਾ ਜਿਹੜਾ ਲਗਭਗ 16 ਫੁੱਟ ਚੌੜਾ ਹੈਗਾ। ਐਂਟਰੀ ਕਰਕੇ ਇੱਥੋਂ ਦੀ ਅੰਦਰ ਬੈਕ ਸਾਈਡ ਤੇ ਮਕਾਨ ਦੇ ਇਹਨਾਂ ਦੀ ਸਪੇਸ ਹੈ ਜਿਹੜੀ ਕਾਫੀ ਰੱਖੀ ਹੋਈ ਹੈ, ਜਿਵੇਂ ਗੱਡੀਆਂ ਦਾ ਹੈਗਾ ਇਹਨਾਂ ਦਾ ਬੈਕ ਸਾਈਡ ਤੇ। ਵੈਸੇ ਕਾਰ ਪੋਰਚ ਇਹਨਾਂ ਨੇ ਇੱਥੇ ਵੀ ਛੱਡਤਾ। ਤੇ ਜੇ ਆਪਾਂ ਕੋਠੀ ਦੀ ਮੇਨ ਐਂਟਰੀ ਦੀ ਗੱਲ ਕਰੀਏ, ਇੱਥੋਂ ਆਪਾਂ ਮੇਨ ਐਂਟਰੀ ਤੋਂ ਅੰਦਰ ਐਂਟਰ ਹੋ ਗਏ। ਅੰਦਰ ਐਂਟਰ ਹੋ ਕੇ ਜਿਹੜਾ ਆਪਣਾ ਲੋਬੀ ਦਾ ਸਾਈਜ਼ ਹੈਗਾ, ਲੋਬੀ ਦਾ ਸਾਈਜ਼ ਰਿਹਾ ਹੈਗਾ ਇਹਨਾਂ ਦਾ 14 ਬਾਈ 16, ਬਹੁਤ ਖੁੱਲ੍ਹੀ ਲੋਬੀ ਬਣੀ ਹੋਈ ਹੈ। ਤੇ ਜਿਵੇਂ ਤੁਸੀਂ ਕੰਮ ਦੇਖ ਰਹੇ ਹੋ ਵੀ ਲੱਕੜ ਦਾ ਕੰਮ ਹੈ ਜਿਹੜਾ, ਪੇਂਟ ਦਾ ਕੰਮ ਹੈਗਾ, ਉਹ ਸਾਰਾ ਬਿਲਕੁਲ ਕੰਪਲੀਟ ਹੋਇਆ ਹੋਇਆ ਹੈਗਾ। ਤੇ ਇਸ ਕੋਠੀ ਦੇ ਵਿੱਚ ਹੇਠਲੇ ਪਾਸੇ ਤਿੰਨ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਹੈ। ਤੇ ਕੱਲੀ ਕੱਲੀ ਡਿਟੇਲ ਹੈ ਜਿਹੜੀ ਆਪਾਂ ਤੁਹਾਨੂੰ ਉਹ ਤੋਂ ਜਾਣੂ ਕਰਵਾਉਂਦੇ ਆ, ਇਹਦੇ ਵਿੱਚ ਕਿੱਥੇ ਕਿੱਥੇ ਕੀ ਕੀ ਕੁਝ ਬਣਿਆ ਹੋਇਆ, ਕਿੰਨੇ ਕਿੰਨੇ ਸਾਈਜ਼ ਦੇ ਕਮਰੇ ਬਣੇ ਹੋਏ ਆ। ਤੇ ਜਿਵੇਂ ਕੰਮ ਹੈਗਾ ਤੁਸੀਂ ਦੇਖ ਰਹੇ ਹੋ ਵੀ ਬਿਲਕੁਲ ਆਲ ਕੰਪਲੀਟ ਕੋਠੀ ਹੈ ਇਹ ਜਿਹੜੀ ਬਣੀ ਹੋਈ ਹੈ। ਤੇ ਤੁਸੀਂ ਐਂਡ ਤੱਕ ਬਣੇ ਰਹੋ। ਜਿਹੜੀ ਬਜਟ ਦੀ ਗੱਲ ਹੈ, ਬਜਟ ਵੀ ਆਪਾਂ ਤੁਹਾਨੂੰ ਇਹਦਾ ਦੱਸਾਂਗੇ ਵੀ ਬਜਟ ਕਿੰਨਾ ਰਹੇਗਾ। ਆਹ ਆਪਾਂ ਖੜੇ ਆ ਕਿਚਨ ਦੇ ਵਿੱਚ ਜੀ। ਇੱਥੇ ਕਿਚਨ ਹੈਗੀ ਜਿਹੜੀ ਇਹਨਾਂ ਦੀ 8 ਬਾਈ 12 ਦੀ ਹੈ, ਬਹੁਤ ਖੁੱਲ੍ਹੀ ਕਿਚਨ ਹੈ। ਤੇ ਜਿਹੜੀ ਕੰਮ ਹੈਗਾ, ਲੱਕੜ ਦਾ ਕੰਮ ਹੈਗਾ, ਉਹ ਬਿਲਕੁਲ ਕੰਪਲੀਟ ਹੋਇਆ ਹੋਇਆ ਹੈਗਾ A to Z। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਦੇਖੋ ਲੱਕੜ ਦਾ ਕੰਮ ਹੈਗਾ ਜਿਹੜਾ ਬਿਲਕੁਲ ਕੰਪਲੀਟ ਹੋਇਆ ਹੋਇਆ ਹੈਗਾ ਇਹਨਾਂ ਦਾ। ਇਹਦੇ ਵਿੱਚ ਕਿਤੇ ਵੀ ਕੋਈ ਐ ਮੰਨ ਕੇ ਚੱਲੋ ਵੀ ਖਰਚੇ ਤੋਂ ਬਾਕੀ ਨਹੀਂ ਹੈਗਾ। ਮੰਨ ਕੇ ਚੱਲੋ ਵੀ ਜਿੱਥੇ ਕਿਤੇ ਇਹਨਾਂ ਨੂੰ ਪੈਸੇ ਹੋਰ ਲਾਉਣ ਦੀ ਲੋੜ ਪਵੇ। ਹੁਣ ਆਪਾਂ ਖੜੇ ਆਂਗੇ ਡਰਾਇੰਗ ਰੂਮ ਦੇ ਵਿੱਚ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ ਉਹ 12 ਬਾਈ 12 ਦਾ ਹੈਗਾ ਤੇ ਜਿਹੜੀ ਕੋਠੀ ਹੈ, ਕੋਠੀ ਬਣੀ ਹੋਈ ਹੈਗੀ ਇਹ 33 ਬਾਈ 44 ਦੇ ਵਿੱਚ। ਲਗਭਗ ਮੰਨ ਕੇ ਚੱਲੋ ਵੀ ਉੱਪਰਲਾ ਤੇ ਹੇਠਲਾ ਜਿਹੜਾ ਏਰੀਆ ਹੈਗਾ ਇਹਨਾਂ ਦਾ, ਉਹ ਬਣਦਾ ਹੈਗਾ 2000 ਦੇ ਲਗਭਗ ਬਣਦਾ ਹੈਗਾ। ਤੇ ਇੱਕ ਬੈੱਡਰੂਮ ਇਹ ਆ ਗਿਆ। ਇਹ ਬੈੱਡਰੂਮ ਦਾ ਜਿਹੜਾ ਸਾਈਜ਼ ਹੈਗਾ, ਇਹ ਵੀ 12 ਬਾਈ 12 ਦਾ ਹੈਗਾ। ਵਧੀਆ ਖੁੱਲੇ ਸਾਈਜ਼ ਨੇ, ਨਾਰਮਲ ਸਾਈਜ਼ ਜਿਵੇਂ ਆਪਾਂ ਕਹਿ ਸਕਦੇ ਹਾਂਗੇ ਕੋਠੀਆਂ ਦੇ ਵਿੱਚ ਆਪਾਂ ਆਮ ਦੇਖਣ ਨੂੰ ਆਪਾਂ ਨੂੰ ਮਿਲਦੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀਏ ਜੇ ਆਪਾਂ, ਇੱਕ ਬੈੱਡਰੂਮ ਆ ਗਿਆ ਜਿਨ੍ਹਾਂ ਦਾ ਇਸ ਪਾਸੇ। ਜਿਹੜਾ ਇਹ ਬੈੱਡਰੂਮ ਹੈ, ਇਹ ਵੀ ਬੈੱਡਰੂਮ ਦਾ ਜਿਹੜਾ ਸਾਈਜ਼ ਹੈਗਾ, ਇਹ ਵੀ ਰਹੇਗਾ 12 ਬਾਈ 12 ਦਾ। ਤੇ ਨਾਲ ਇਸ ਪਾਸੇ ਡਰੈਸਿੰਗ ਦਾ ਏਰੀਆ ਆ ਗਿਆ। ਡਰੈਸਿੰਗ ਤੋਂ ਨਾਲ ਹੀ ਅੰਦਰ ਟਾਇਲਟ ਹੈ ਇਧਰ ਇਸ ਪਾਸੇ। ਇਸ ਰੂਮ ਨੂੰ ਅਟੈਚ ਹੈਗਾ ਰੱਖਿਆ ਹੋਇਆ ਇਹ। ਤੇ ਬਾਕੀ ਇੱਕ ਰੂਮ ਜਿਹੜਾ ਰਹਿ ਗਿਆ ਇਹਦਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਉਹ ਰੂਮ ਦਾ ਜਿਹੜਾ ਸਾਈਜ਼ ਹੈਗਾ, ਇਹ ਰੂਮ ਦਾ ਸਾਈਜ਼ ਵੀ ਲਗਭਗ ਮੰਨ ਕੇ ਚੱਲੋ ਵੀ 12 ਬਾਈ 12 ਦੀ ਹੋਊਗਾ, ਕਿਉਂਕਿ ਇਹਦੇ ਵਿੱਚ ਤੁਸੀਂ ਐ ਮੰਨੋ ਵੀ ਦੇਖੋ ਬੈੱਡ ਲਾ ਕੇ ਫਿਰ ਵੀ ਸਪੇਸ ਕਾਫੀ ਜਿਹੜੀ ਬਚ ਜਾਂਦੀ ਹੈ। ਤੇ ਬਾਕੀ ਕਪਬੋਰਡ ਦਾ ਜਿਹੜਾ ਕੰਮ ਹੈਗਾ, ਕਪਬੋਰਡ ਦਾ ਕੰਮ ਵੀ ਇਹਦੇ ਵਿੱਚ ਤਿਆਰ ਕਰਵਾਇਆ ਗਿਆ ਹੈਗਾ। ਲੱਕੜ ਦੇ ਕੰਮ ਕਨੀਓ, ਪੇਂਟ ਦੇ ਕੰਮ ਕਨੀਓ ਤੇ ਹੋਰ ਸਾਰੇ ਕੰਮ ਕਨੀਓ ਬਿਲਕੁਲ ਆਲ ਓਵਰ ਕੋਠੀ ਹੈ ਜਿਹੜੀ ਉਹ ਕੰਪਲੀਟ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਉੱਪਰਲੇ ਪਾਸੇ ਦਾ ਏਰੀਆ ਵੀ ਉੱਪਰਲੇ ਪਾਸੇ ਇਹਨਾਂ ਨੇ ਕੀ ਕੁਝ ਬਣਾਇਆ ਹੈਗਾ। ਕੋਠੀ ਹੈ ਜਿਹੜੀ ਸਿੰਗਲ ਸਟੋਰੀ ਬਣੀ ਹੋਈ ਹੈ। ਉੱਪਰਲੇ ਪਾਸੇ ਆਪਾਂ ਜਾ ਕੇ ਦੇਖਦੇ ਹਾਂ ਵੀ ਕੁਝ ਹੋਰ ਬਣਿਆ ਹੋਵੇ ਜੇ ਤਾਂ। ਤੇ ਬਾਕੀ ਜੇ ਆਪਾਂ ਪੌੜੀਆਂ ਦੀ ਗੱਲ ਕਰੀਏ, ਦੇਖੋ ਪੌੜੀਆਂ ਦਾ ਏਰੀਆ ਵੀ ਬਿਲਕੁਲ ਸਹੀ ਕਵਰ ਕੀਤਾ ਹੋਇਆ ਹੈਗਾ, ਕੰਪਲੀਟ ਹੈਗਾ। ਤੇ ਜੇ ਆਪਾਂ ਸਟੀਲੀ ਵਰਕ ਦੀ ਗੱਲ ਕਰੀਏ ਪੌੜੀਆਂ ਦੇ ਉੱਪਰ, ਇਹ ਜਿਹੜਾ ਸਟੀਲੀ ਵਰਕ ਹੈਗਾ ਇਹ ਕੰਪਲੀਟ ਹੋਇਆ ਹੋਇਆ ਹੈਗਾ। ਤੇ ਕੋਠੀ ਦੇ ਵਿੱਚ ਜਿਹੜਾ ਰੋਸ਼ਨੀ ਦਾ ਪ੍ਰਬੰਧ ਹੈ, ਉਹਦਾ ਪੂਰਾ ਖਾਸ ਧਿਆਨ ਰੱਖਿਆ ਗਿਆ। ਜਿਵੇਂ ਆਪਾਂ ਵਿੰਡੋ ਤੇ ਖੜੇ ਆ, ਦੇਖੋ ਕਿੱਡੀ ਵੱਡੀ ਵਿੰਡੋ ਆ ਜਿਹੜੀ ਇਹ ਲੱਗੀ ਹੋਈ ਹੈਗੀ। ਇਹ ਵੱਡੀ ਵਿੰਡੋ ਦਾ ਲਾਉਣ ਦਾ ਕਾਰਨ ਤੇ ਲਾਉਣ ਦਾ ਇਹਦਾ ਕਿੰਨਾ ਸੁੱਖ ਹੈਗਾ, ਉਹ ਤੁਸੀਂ ਅੰਦਰ ਖੜ ਕੇ ਦੇਖ ਸਕਦੇ ਹੋ ਵੀ ਦਿਨੇ ਵੀ ਅੰਦਰ ਜਿਹੜਾ ਹਨੇਰਾ ਹੈਗਾ ਉਹ ਹਨੇਰਾ ਨਹੀਂ ਪੈਂਦਾ ਹੈਗਾ। ਤੁਸੀਂ ਦਿਨੇ ਵੀ ਤੁਹਾਨੂੰ ਬੱਲਬ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਗਏ ਫਸਟ ਫਲੋਰ ਦੇ ਉੱਪਰ, ਉੱਪਰਲੇ ਪਾਸੇ। ਤੇ ਉੱਪਰਲੇ ਪਾਸੇ ਇਹਨਾਂ ਦਾ ਰੂਮ ਵਗੈਰਾ ਕੋਈ ਨਹੀਂ ਹੈਗਾ। ਕੋਠੀ ਦਾ ਫਰੰਟ ਬਣਾਉਣ ਵਾਸਤੇ ਤੇ ਇੱਕ ਪੌੜੀਆਂ ਦਾ ਜਿਹੜਾ ਏਰੀਆ ਹੈਗਾ ਉਹ ਕਵਰ ਕਰਨ ਵਾਸਤੇ। ਹੇਠਲੀ ਜਿਹੜੀ ਲੋਬੀ ਹੈ, ਲੋਬੀ ਕਵਰ ਕਰ ਲਈ, ਲਗਭਗ ਮੰਨ ਕੇ ਚੱਲੋ ਵੀ 12 ਬਾਈ 16 ਇਹ ਕਵਰ ਕਰ ਲਈ। ਤੇ ਜਿਹੜਾ ਏਰੀਆ ਹੈਗਾ ਖੁੱਲ੍ਹਾ ਹੈਗਾ ਕਾਫੀ। ਜੇ ਆਪਾਂ ਮੰਨ ਕੇ ਚੱਲੀਏ ਵੀ ਇੱਥੇ ਬੈੱਡ ਵਗੈਰਾ ਜਾਂ ਮੰਜੇ ਵਗੈਰਾ ਜਿਵੇਂ ਮਰਜ਼ੀ ਲਾ ਕੇ ਦੇਖੋ, ਇੱਕ ਬੈੱਡਰੂਮ ਦਾ ਕੰਮ ਹੈ ਜਿਹੜਾ ਆਪਾਂ ਇਹ ਤੋਂ ਲੈ ਸਕਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਆਜੋ ਬਾਹਰਲੇ ਪਾਸੇ। ਜਿਹੜਾ ਬਾਹਰਲੇ ਪਾਸੇ ਦਾ ਏਰੀਆ ਰਹੇਗਾ ਉਹ ਤੁਹਾਨੂੰ ਦਿਖਾਉਣੇ ਆਪਾਂ ਜਿਹੜੀ ਲੁੱਕ ਹੈਗੀ ਮੇਨ ਚੀਜ਼। ਇਹ ਦੇਖੋ ਬਾਹਰਲੇ ਪਾਸੇ ਇਹਨਾਂ ਨੇ ਜਿਹੜੀ ਟਾਇਲ ਹੈ, ਟਾਇਲ ਹੇਠਾਂ ਤੋਂ ਲੈ ਕੇ ਉੱਪਰ ਤੱਕ ਧੁਰ ਤੱਕ ਲਾਈ ਹੈਗੀ। ਜਿਹੜਾ ਫਰੰਟ ਹੈਗਾ, ਫਰੰਟ ਦੀ ਲੁੱਕ ਹੈ ਜਿਹੜੀ ਉਹ ਇਸੇ ਕਾਰਨ ਬਣ ਰਹੀ, ਇਸੇ ਕਰਕੇ ਕੋਠੀ ਜਿਹੜੀ ਸੋਹਣੀ ਲੱਗਦੀ ਹੈ। ਰੋਡ ਤੋਂ ਜਦੋਂ ਲੰਘਦੇ ਆ ਬਹੁਤ ਦਿਲ ਨੂੰ ਟੋਹੰਦੀ ਹੈ, ਕਿਉਂਕਿ ਜਿਹੜਾ ਫਰੰਟ ਹੈਗਾ, ਫਰੰਟ ਬਹੁਤ ਸੋਹਣਾ ਬਣਿਆ ਹੋਇਆ। ਜਿਵੇਂ ਟਾਇਲ ਇੱਥੇ ਲੱਗੀ ਹੋਈ ਹੈ, ਉਸ ਹਿਸਾਬ ਨਾਲ ਹੀ ਟਾਇਲ ਹੇਠਲੇ ਪਾਸੇ ਲੱਗੀ ਹੋਈ ਹੈ। ਜਿਵੇਂ ਆਹ ਸੈਲਫਾਂ ਵਗੈਰਾ ਪਈਆਂ ਹੋਈਆਂ ਨੇ, ਇਹ ਸੈਲਫਾਂ ਦਾ ਵਿੱਚ ਏਰੀਆ ਲਾ ਕੇ, ਵਿੱਚ ਕਵਰਡ ਏਰੀਆ ਲਾ ਕੇ, ਸਾਰਾ ਇਹਨਾਂ ਦਾ ਲਗਭਗ 2000 ਸਕੁਅਰ ਫੁੱਟ ਦੇ ਨੇੜੇ ਤੇੜੇ ਏਰੀਆ ਜਿਹੜਾ ਹੈਗਾ ਉਹ ਬਣਦਾ ਹੈਗਾ। ਤੇ ਜੇ ਆਪਾਂ ਕੋਠੀ ਦੇ ਬਜਟ ਦੀ ਗੱਲ ਕਰੀਏ, ਕੋਠੀ ਦਾ ਬਜਟ ਹੈਗਾ ਜਿਹੜਾ ਹੁਣ ਤੱਕ ਦਾ, ਉਹ ਰਿਹਾ ਹੈਗਾ ਲਗਭਗ 25 ਲੱਖ ਰੁਪਈਆ। ਉਹ 25 ਲੱਖ ਰੁਪਈਆ ਬਜਟ ਕਿਵੇਂ ਰਿਹਾ ਹੈਗਾ? ਹੁਣ ਆਪਾਂ ਅਕਸਰ ਆਮ ਗੱਲ ਕਰਦੇ ਹੁੰਦੇ ਆ ਵੀ 1100 1200 ਰੁਪਏ ਸਕੁਅਰ ਫੁੱਟ ਪੈਂਦਾ ਹੈਗਾ ਨਾ, ਤੇ ਇਹਦਾ ਥੋੜਾ ਜਿਹਾ ਬਜਟ ਕਿਉਂ ਵਧਿਆ ਹੈਗਾ? ਉਹ ਵਧਣ ਦਾ ਕਾਰਨ ਇਹ ਹੈ ਕਿਉਂਕਿ ਕੋਠੀ ਦਾ ਜਿਹੜਾ ਕੰਮ ਹੈਗਾ ਉਹ ਬਿਲਕੁਲ ਆਲ ਕੰਪਲੀਟ ਹੈ, ਰੰਗ ਦਾ, ਪੇਂਟ ਦਾ, ਪੀਓਪੀ ਦਾ ਤੇ ਲੱਕੜ ਦਾ। ਜਿਵੇਂ ਤੁਸੀਂ ਦੇਖਿਆ ਵੀ ਕਪਬੋਰਡ ਵਗੈਰਾ ਵੀ ਜਿਹੜੇ ਹੈਗੇ ਨੇ ਉਹ ਤਿਆਰ ਕਰਵਾਏ ਗਏ ਨੇ ਤੇ ਬਿਲਕੁਲ ਕੰਪਲੀਟ ਕੋਠੀ ਹੈ ਤੇ ਸਹੀ ਬਜਟ ਦੀ, ਜਿਵੇਂ ਕਹਿ ਦਈਏ ਆਪਾਂ, ਵਧੀਆ ਬਜਟ ਦੀ ਕੋਠੀ ਹੈਗੀ। ਤੇ ਇਹ ਜਿਹੜੀ 25 ਲੱਖ ਰੁਪਏ ਦੇ ਬਜਟ ਦੀ ਕੋਠੀ ਹੈ, ਇਹ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਤਰ੍ਹਾਂ ਦੀਆਂ ਹੋਰ ਕੋਠੀਆਂ ਦੇ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ, ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, thank you.